ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲੱਕੀ ਵੈਦ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਅੱਜ ਅਸੀਂ ਸਮੂਹ ਵਾਲਮੀਕੀ ਜਥੇਬੰਦੀਆਂ ਅਤੇ ਮਜ਼੍ਹਬੀ ਸਿੱਖ ਸਮਾਜ ਦੀਆਂ ਪ੍ਰਮੁੱਖ ਜਥੇਬੰਦੀਆਂ ਦੇ ਜਿਹੜੇ ਮੁੱਖ ਆਗੂ ਆ, ਅੱਜ ਅਸੀਂ ਡੀਸੀ ਸਾਹਿਬ ਰਾਹੀਂ ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਭੇਜਿਆ ਵਾ, ਜਿਹਦੇ ਵਿੱਚ ਐਸਸੀ ਸਮਾਜ ਦੇ ਨਾਲ ਸੰਬੰਧਿਤ ਵੱਖ-ਵੱਖ ਮੁੱਦੇ ਸੀਗੇ ਔਰ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਸੀਗੇ। ਔਰ ਇਸ ਸੰਬੰਧ ਵਿੱਚ ਜਦੋਂ ਵੀ ਡੀਸੀਪੀ ਲਾਅ ਐਂਡ ਆਰਡਰ ਸਾਹਿਬ ਨੂੰ ਮਿਲਿਆ ਗਿਆ ਵਾ ਤੇ ਉਹਨਾਂ ਦਾ ਜਿਹੜਾ ਰਵੱਈਆ ਜਿਹੜਾ ਬੜਾ ਤਾਨਾਸ਼ਾਹੀ ਤੇ ਨਾਦਰਸ਼ਾਹੀ ਰਵੱਈਆ ਸੀਗਾ, ਜੋ ਕਿ ਇੱਕ ਬਹੁਤ ਚਿੰਤਾ ਦਾ ਵਿਸ਼ੇ ਆ, ਕਿਉਂਕਿ ਪਿੱਛੇ ਸਮੇਂ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਪ੍ਰਤਿਮਾ ਦੀ ਜਿਹੜੀ ਬੇਅਦਬੀ ਹੋਈ ਸੀਗੀ ਔਰ ਇਹੀ ਸਮਾਜ ਦੇ ਜਿਹੜੇ ਆਗੂ ਸੀਗੇ ਜਿਨ੍ਹਾਂ ਨੇ ਉਸ ਚੀਜ਼ ਨੂੰ ਜਿਹੜਾ ਕਿ ਆਪਸੀ ਭਾਈਚਾਰੇ 'ਚ ਫੁੱਟ ਨਾ ਪਵੇ ਔਰ ਪ੍ਰਸ਼ਾਸਨ ਦੀ ਇੱਕ ਵਧੀਆ ਇਮੇਜ ਜਿਹੜੀ ਆ ਪੂਰੇ ਸਮਾਜ ਦੇ ਵਿੱਚ ਲੈ ਕੇ ਗਏ ਸੀਗੇ। ਅੱਜ ਉਹੀ ਜਿਹੜੇ ਸਮਾਜ ਦੇ ਆਗੂ ਆ, ਜਦੋਂ ਐਸਸੀ ਸਮਾਜ ਨਾਲ ਸੰਬੰਧਿਤ ਕੰਪਲੇਂਟਾਂ ਲੈ ਕੇ ਜਦੋਂ ਡੀਸੀਪੀ ਸਾਹਿਬ ਦੇ ਨਾਲ ਮਿਲੇ ਆ ਔਰ ਉਹਨਾਂ ਨੇ ਸਿੱਧੀਆਂ ਹੀ ਪਰਚੇ ਕਰਨ ਦੀਆਂ ਧਮਕੀਆਂ। ਔਰ ਦੂਸਰਾ ਮੈਂ ਇੱਕ ਹੋਰ ਇੱਥੇ ਗੱਲ ਵਿਸ਼ੇਸ਼ ਤੌਰ ਤੇ ਕਹਿਣਾ ਚਾਹਾਂਗਾ ਕਿ ਸੀਐਮ ਸਾਹਿਬ ਵੱਲੋਂ ਜਿਹੜੀਆਂ ਵਿਸ਼ੇਸ਼ ਸਾਨੂੰ ਹਦਾਇਤਾਂ ਮਿਲੀਆਂ ਵਾ ਜੀ ਕਿ ਅਸੀਂ ਸਿੱਧੇ ਇਨਕਾਊਂਟਰ ਕਰਾਂਗੇ। ਔਰ ਮੈਂ ਇੱਥੇ ਪੁੱਛਣਾ ਚਾਹਾਂਗਾ ਸੀਐਮ ਸਾਹਿਬ ਕੋ ਵੀ ਔਰ ਪੰਜਾਬ ਦੇ ਡੀਜੀਪੀ ਸਾਹਿਬ ਕੋ ਵੀ ਕਿ ਸਮਾਜ ਦੀ ਤੁਸੀਂ ਆਵਾਜ਼ ਦੱਬਣਾ ਚਾਹੁੰਦੇ ਆ, ਪਰ ਸਮਾਜ ਦੱਬਣ ਵਾਲਾ ਨਹੀਂ ਹੈ। ਔਰ ਅਸੀਂ ਐਸਸੀ ਸਮਾਜ ਦੀ ਜਿਹੜੀ ਆਵਾਜ਼ ਲਗਾਤਾਰ ਚੁੱਕਦੇ ਹਾਂ ਤੇ ਚੁੱਕਦੇ ਰਵਾਂਗੇ। ਔਰ ਐਸੇ ਅੱਜ ਅਸੀਂ ਭਗਵੰਤ ਮਾਨ ਜੀ ਕੋ ਇੱਕ ਮੰਗ ਪੱਤਰ ਰਾਹੀਂ ਮੰਗ ਕੀਤੀ ਆ ਕਿ ਐਸੇ ਜਿਹੜੇ ਤਾਨਾਸ਼ਾਹੀ ਜਿਹੜੇ ਅਫਸਰ ਆ, ਇਹਨਾਂ ਦੀ ਬਦਲੀ ਕੀਤੀ ਜਾਵੇ ਔਰ ਜਿਹੜੀਆਂ ਦਰਖਾਸਤਾਂ ਪੈਂਡਿੰਗ ਆ, ਜੋ ਇਹਨਾਂ ਨੇ ਜਬਰੀ ਡੀਸੀਪੀ ਲਾਅ ਐਂਡ ਆਰਡਰ ਨੇ ਜਿਹੜਾ ਜਬਰੀ ਉਹਨਾਂ ਨੂੰ ਬੰਦ ਕਰ ਦਿੱਤਾ ਵਾ ਔਰ ਉਹਨਾਂ ਨੂੰ ਰੀਓਪਨ ਕਰਕੇ ਜਿਹੜਾ ਸਮਾਜ ਨੂੰ ਨਿਆਂ ਦਿੱਤਾ ਜਾਵੇ। ਜੇਕਰ ਨਹੀਂ ਕਰਦੇ ਤੇ ਸਮੂਹ ਵਾਲਮੀਕੀ ਔਰ ਮਜ਼੍ਹਬੀ ਸਿੱਖ ਸਮਾਜ ਦੀ ਜਥੇਬੰਦੀਆਂ ਵੱਲੋਂ ਮਿਤੀ 2/4/2025 ਨੂੰ ਜਿਹੜਾ ਕਚਹਿਰੀ ਚੌਂਕ ਵਿਖੇ ਜਿਹੜਾ ਵਿਸ਼ਾਲ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ।
ਮੈਂ ਚੇਅਰਮੈਨ ਹਾਂ ਡਾਕਟਰ BR Ambedkar ਭਲਾਈ ਮੰਚ। ਸਾਰਿਆਂ ਨੂੰ ਬਹੁਤ ਆਦਰਸ਼ ਹੈ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਕੀ ਵੈਦ ਜੀ ਔਰ ਵਾਲਮੀਕੀ ਸਮਾਜ ਦੀ ਔਰ ਮਜ਼੍ਹਬੀ ਸਿੱਖ ਸਮਾਜ ਦੇ ਸਾਰੇ ਪ੍ਰਮੁੱਖ ਲੋਕਾਂ ਦੇ ਇੱਕ ਵਫਦ ਜਿਹੜਾ ਹੈ, ਉਹ ਅੱਜ ਡੀਸੀ ਸਾਹਿਬ ਨੂੰ ਮਿਲਿਆ ਆ, ਜਿੱਥੇ ਇਹਨਾਂ ਨੇ ਬਹੁਤ ਸਾਰੀਆਂ ਆਪਣੀਆਂ ਮੰਗਾਂ ਰੱਖੀਆਂ। ਉੱਥੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਸੰਬੰਧਿਤ ਜਿਹੜੇ ਲਾਅ ਐਂਡ ਆਰਡਰ ਦੇ ਅਫਸਰ ਹੈ, ਉਹਨਾਂ ਦਾ ਜਿਹੜਾ ਰਵੱਈਆ ਜਿਹੜਾ ਹੈ ਸਮਾਜ ਦੇ ਲੋਕਾਂ ਦੇ ਨਾਲ, ਉਹਨਾਂ ਦੀ ਗੱਲ ਨੂੰ ਕਹਿੰਦੇ ਜੀ ਉਹ ਠੀਕ ਢੰਗ ਨਾਲ ਨਹੀਂ ਸੁਣਦੇ, ਜੋ ਮੈਨੂੰ ਵੀ ਇੱਥੇ ਆ ਕੇ ਪਤਾ ਲੱਗਾ, ਜੋ ਸਾਥੀਆਂ ਨਾਲ ਗੱਲ ਹੋਈ ਹੈ। ਔਰ ਮੈਂ ਲਾਅ ਐਂਡ ਆਰਡਰ ਦੇ ਅਫਸਰ ਵਿਜੇ ਆਲਮ ਜੀ ਨੂੰ ਅਸੀਂ ਕਹਾਂਗੇ ਕਿ ਇਹ ਜਦੋਂ ਵੀ ਜਥੇਬੰਦੀਆਂ ਆਉਣ, ਕਿਉਂਕਿ ਇਹ ਉਹੀ ਲੋਕ ਨੇ, ਇਹ ਉਹੀ ਜਥੇਬੰਦੀਆਂ ਨੇ ਜਿਨ੍ਹਾਂ ਨੇ ਅੰਮ੍ਰਿਤਸਰ ਦੇ ਅੰਦਰ ਜਦੋਂ ਜਦੋਂ ਵੀ ਪ੍ਰਸ਼ਾਸਨ ਨੂੰ ਲੋੜ ਪਈ ਹੈ, ਇਹ ਜਥੇਬੰਦੀਆਂ ਹਮੇਸ਼ਾ ਹੀ ਪ੍ਰਸ਼ਾਸਨ ਦਾ ਸਾਥ ਦਿੰਦੀਆਂ ਨੇ। ਪਰ ਜੇ ਪ੍ਰਸ਼ਾਸਨ ਦੇ ਜਿਹੜੇ ਆਫੀਸਰ ਨੇ ਇਹਨਾਂ ਜਥੇਬੰਦੀਆਂ ਦੇ ਨਾਲ ਉਹਨਾਂ ਦੀ ਗੱਲ ਨਹੀਂ ਸੁਣਨਗੇ ਜਾਂ ਉਹਨਾਂ ਦੇ ਨਾਲ ਇੱਕ ਸਹੀ ਮਿਲਵਰਤਨ ਨਹੀਂ ਕਰਨਗੇ, ਤੇ ਇਹ ਬੜੀ ਦੁੱਖ ਵਾਲੀ ਗੱਲ ਹੈ, ਜਿਹਦੇ ਕਰਕੇ ਇਹਨਾਂ ਨੇ ਮੰਗ ਪੱਤਰ ਜਿਹੜਾ ਅੱਜ ਦਿੱਤਾ ਆ। ਦੇਖੋ ਜੀ, ADCP ਸਾਹਿਬ ਦਾ ਕਾਲ ਮੈਨੂੰ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਆਣ ਕੇ ਮਿਲੋ, ਲੇਕਿਨ ਇਹ ਹੈ ਕਿ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਮੰਗ ਪੱਤਰ ਆ ਉਹ ਅਸੀਂ ਆਪਣਾ ਦੇ ਕੇ ਉਸ ਤਰੀਕੇ ਦੇ ਨਾਲ ਉਹ ਫਿਰ ਜਦੋਂ ਇਹਨਾਂ ਨੂੰ ਬੁਲਾਉਣਗੇ, ਨੌਤਾ ਦੇਣਗੇ ਲੱਕੀ ਵੈਦ ਜੀ ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ, ਅਸੀਂ ਉਹਨਾਂ ਦੇ ਨਾਲ ਬੈਠ ਕੇ ਆਪਣੀ ਗੱਲ ਵੀ ਰੱਖਾਂਗੇ ਔਰ ਉਹਨਾਂ ਦੀ ਗੱਲ ਵੀ ਸੁਣਾਂਗੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਬਾਬਾ ਲਾਡੀਨਾਥ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ, ਜੋ ਕਿ ਅੱਜ ਵੱਖ-ਵੱਖ ਮਸਲਿਆਂ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮਿਲੇ ਆ, ਜੋ ਬਹੁਤ ਹੀ ਜੋ ਮਾੜੀ ਗੱਲ ਆ, ਜੋ ਜਿਹੜੇ ਸਰਕਾਰੀ ਅਫਸਰ ਨੇ ਜੋ ਆਨਾਕਾਨੀ ਕਰਦੇ ਨੇ, ਸਮਾਜ ਦੀ ਕੋਈ ਵੀ ਗੱਲ ਰੱਖਦੇ ਆ ਤੇ ਜਿਹੜੇ ਅਫਸਰ ਆਨਾਕਾਨੀ ਕਰਦੇ ਆ। ਜੋ ਸਾਨੂੰ ਬਾਬਾ ਸਾਹਿਬ ਨੇ ਅਧਿਕਾਰ ਦਿੱਤਾ ਹੈ ਧਰਨਿਆਂ ਦਾ, ਉਹ ਤੁਹਾਨੂੰ ਪਤਾ ਹੀ ਏ ਕਿ ਜਦੋਂ ਸਾਨੂੰ ਕੁਰਸੀਆਂ 'ਤੇ ਬਹਿ ਕੇ ਇਨਸਾਫ ਨਹੀਂ ਮਿਲਦਾ ਤੇ ਸਾਨੂੰ ਰੋਡਾਂ 'ਤੇ ਉਤਰਨਾ ਪੈਂਦਾ ਹੈ। ਅਸੀਂ ਭਗਵੰਤ ਮਾਨ ਅਗਾੜੀ ਵੀ ਬੇਨਤੀ ਕਰਦੇ ਹਾਂ ਕਿ ਤੁਹਾਡਾ ਜਿਹੜਾ ਪ੍ਰਸ਼ਾਸਨ ਆ, ਥੋੜ੍ਹਾ ਇਹਦੇ ਵੱਲ ਧਿਆਨ ਦਿਓ। ਇਹ ਜੋ ਬਹੁਤ ਹੀ ਜੋ ਸਾਡੇ ਸਮਾਜ ਦੇ ਨਾਲ ਜੋ ਆਨਾਗਿਰੀ ਕਰਦੇ ਨੇ, ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਨੂੰ ਵੀ ਥੋੜ੍ਹਾ ਧਿਆਨ ਰੱਖਿਆ ਜਾਵੇ ਪ੍ਰਸ਼ਾਸਨ ਵੱਲ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਨਾਂ ਜੀ ਤੀਰਥ ਸਿੰਘ ਕੁਹਾਲੀ, ਸਾਡੀ ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਦਾ ਪੰਜਾਬ ਦਾ ਪ੍ਰਧਾਨ ਹੈ ਜੀ। ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ, ਜਿਹੜੇ ਮੈਡਮ ਜੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ। ਸਮਾਜ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਸਾਂਝਾ ਮੰਗ ਪੱਤਰ ਹੈ ਤੇ ਮੰਗ ਪੱਤਰ ਦੇਣ ਦਾ ਜਿਹੜਾ ਕਾਰਨ ਹੈ, ਉਹ ਸਾਡੇ ਸੀਨੀਅਰ ਆਗੂਆਂ ਨੇ ਜਿਹੜਾ ਉਹ ਪ੍ਰਸ਼ਾਸਨ ਦੇ ਔਰ ਮੀਡੀਆ ਰਾਹੀਂ ਆਪ ਜੀ ਦੇ ਧਿਆਨ ਵਿੱਚ ਲੈ ਆਂਦਾ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਸ ਆਵਾਜ਼ ਨੂੰ ਬੰਦ ਕਰਨਾ ਚਾਹ ਰਹੀ ਹੈ ਸਰਕਾਰ, ਇਸੇ ਹੀ ਰਸਤੇ ਇਹ ਸਰਕਾਰ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਨਮ ਲੈ ਕੇ ਬਾਹਰ ਆਈ ਹੈ। ਭਗਵੰਤ ਮਾਨ ਸਾਹਿਬ ਜਿਹੜੇ ਆ, ਆਪ ਧਰਨੇ ਲਾਉਂਦੇ ਹੁੰਦੇ ਸੀ, ਅੱਜ ਭਗਵੰਤ ਮਾਨ ਧਰਨਿਆਂ ਦੀ ਆਵਾਜ਼ ਬੰਦ ਕਰਨ ਜਾ ਰਹੇ ਆ, ਜੋ ਕਿ ਸਰਾਸਰ ਗਲਤ ਹੈ। ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਮਾਨ ਸਾਹਿਬ, ਇਹ ਜਿਹੜਾ ਅਧਿਕਾਰ ਹੈ ਤੁਸੀਂ ਨਹੀਂ ਦਿੱਤਾ, ਇਹ ਸਾਡੇ ਵੱਡੇ ਵਡੇਰੇ ਤੇ ਸਾਡੇ ਪੁਰਖਿਆਂ ਨੂੰ ਸਾਨੂੰ ਦਿੱਤਾ, ਜੋ ਕਦੇ ਵੀ ਇਹ ਬਰਦਾਸ਼ਤ ਨਹੀਂ ਹੋਏਗਾ ਕਿ ਸਾਡੀ ਗਰੀਬ ਲੋਕਾਂ ਦੀ ਆਵਾਜ਼ ਜਿਹੜੀ ਆ ਉਹਨੂੰ ਬੰਦ ਕੀਤਾ ਜਾਵੇ। ਸਾਡੀਆਂ ਸਮਾਜ ਦੀਆਂ ਜਥੇਬੰਦੀਆਂ ਨੇ ਜਿਹੜੀ ਕਾਲ ਦਿੱਤੀ ਹੈ, ਜੇ ਤੇ ਸਰਕਾਰ ਨੇ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਤੇ ਬਹੁਤ ਵਧੀਆ, ਸਾਡੇ ਜਿਹੜੇ ਪੈਂਡਿੰਗ ਪਏ ਮਸਲੇ ਆ ਉਹਨਾਂ ਨੂੰ ਤੁਰੰਤ ਹੱਲ ਕੀਤਾ ਜਾਵੇ। ਅਦਰਵਾਈਜ਼ ਜੇਕਰ ਪ੍ਰਸ਼ਾਸਨ ਨੇ ਉਹਦੇ ਵਿੱਚ ਕੋਈ ਆਨਾਕਾਨੀ ਕੀਤੀ ਤੇ ਭਾਈ ਅਸੀਂ ਸੰਘਰਸ਼ ਲਈ ਮਜਬੂਰ ਹੋਵਾਂਗੇ। ਸਰਕਾਰ ਜੋ ਕਰਨਾ ਚਾਹੁੰਦੀ ਹੈ ਸੋ ਕਰ ਲਵੇ। ਅਸੀਂ ਸਰਕਾਰ ਨੂੰ ਚੈਲੰਜ ਨਹੀਂ ਕਰਦੇ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਗਰੀਬ ਲੋਕਾਂ ਦੀ ਆਵਾਜ਼ ਹੈ, ਇਹ ਹੱਕ ਤੇ ਸੱਚ ਦੀ ਆਵਾਜ਼ ਹੈ, ਇੱਥੇ ਕੋਈ ਕਿਸੇ ਦੇ ਨਾਲ ਵਿਤਕਰਾ ਨਹੀਂ ਕੀਤਾ ਜਾਣਾ ਚਾਹੀਦਾ।
ਜੇ ਸੜਕਾਂ ਤੇ ਲੋਕ ਆ ਰਹੇ ਤੇ ਉਹਨਾਂ ਦੀ ਮਜਬੂਰੀ ਹੈ। ਜੇ ਧਰਨੇ ਲਵਾਉਣ ਤੋਂ ਸੱਚੀ ਮੁੱਚੀ ਤੁਸੀਂ ਲੋਕਾਂ ਨੂੰ ਸੰਤੁਸ਼ਟ ਕਰਨਾ ਚਾਹੁੰਦੇ ਹੋ ਤੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਕੋਲੇ ਜਿੱਦਾਂ ਦਾ ਵੀ ਮਸਲਾ ਆਉਂਦਾ, ਉਹਨੂੰ ਤੁਰੰਤ ਹੱਲ ਕੀਤਾ ਜਾਵੇ, ਉਹਨੂੰ ਵੈਰੀਫਾਈ ਕੀਤਾ ਜਾਵੇ। ਸੋ ਇਹਨਾਂ ਸ਼ਬਦਾਂ ਦੇ ਨਾਲ ਸਾਰੀਆਂ ਜਥੇਬੰਦੀਆਂ ਨੂੰ ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਵੱਲੋਂ ਭਰੋਸਾ ਦਿਵਾਉਣਾ ਹੈ ਕਿ ਜੋ ਵੀ ਜਥੇਬੰਦੀਆਂ ਕਾਲ ਕਰਨਗੀਆਂ, ਮੋਢੇ ਨਾਲ ਮੋਢਾ ਲਾ ਕੇ ਕਦਮ ਬਾਈ ਕਦਮ ਅੱਗੇ ਵਧਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।